ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਆਪਾਂ ਨੂੰ ਜਲੰਧਰ ਜ਼ਿਲ੍ਹੇ ਵਾਲਿਆਂ ਨੂੰ ਕਰਨ ਦੀ ਲੋਕ ਤਾਂ ਆਈ ਆ ਕਿਉਂਕਿ 2021 ਦੇ ਵਿੱਚ ਵੀ ਆਪਣੇ ਇਲਾਕੇ 'ਚ ਹੜ੍ਹ ਆਇਆ 2019 ਤਾਂ 2019 ਦੇ ਵਿੱਚ ਵੀ ਔਰ ਆ 2023 ਦੇ ਵਿੱਚ ਵੀ ਪਰ ਮਸਲੇ ਓ ਦੀ ਓ ਹੀ ਆ ਕਿਉਂਕਿ 2019 ਦੇ ਵਿੱਚ ਜਿਹੜੇ ਜਦੋਂ ਹੜ੍ਹ ਆਇਆ ਤੇ ਜਿਹੜੀਆਂ ਮੰਡ ਖੇਤਾਂ ਦੀਆਂ ਛੜਕਾਂ ਵਾਂ ਉਹਨਾਂ ਤੇ ਸਾਡੇ ਪ੍ਰੈਸ ਕਤਰਾ ਜ਼ਿਲ੍ਹੇ ਜਲੰਧਰ ਦੇ ਮਾਸਟਰ ਨਰਮਲ ਸਿੰਘ ਜੀ ਉਹ ਦੱਸਣਗੇ ਔਰ ਅਜੇ ਤੱਕ ਜਿੱਥੇ ਕਣਕਾਂ ਨਹੀਂ ਬੀਜ ਹੋਈਆਂ ਅਦਕੀ ਕਣਕਾਂ ਨਹੀਂ ਬੀਜ ਹੋਈਆਂ ਸੀ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਪੂਰਾ ਮਾੜਜਾ ਬਣਦਾ ਸੀ ਉਹ ਗਵਰਨਮੈਂਟ ਨੇ ਕਿਸੇ ਨੂੰ ਨਹੀਂ ਦਿੱਤਾ ਇਹ ਅੱਜ ਦਾ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਆਇ ਤੇ ਵਿੱਚ ਇੱਕ ਧਰਨਾ ਲਿਕਣਾ ਉਹ ਵੀ ਅਸੀਂ ਦੱਸਾਂਗੇ ਤੁਹਾਨੂੰ ਔਰ ਮਾੜਜੇ ਦੇ ਮੁੱਦੇ ਤੇ ਸਾਡੇ ਕਰਪੂਤਲਾ ਜ਼ਿਲ੍ਹੇ ਦੇ ਪ੍ਰਧਾਨ ਪਰਮਜੀਤ ਸਿੰਘ ਬਾਦਪੌਰ ਜਿਹੜੇ ਉਹ ਦੱਸਣਗੇ ਔਰ ਮੈਂ ਇੱਕ ਤੁਹਾਨੂੰ ਦੱਸ ਦਿਨਾ ਕਿ ਇਸ ਖੇਤਰ ਦੇ ਵਿੱਚ ਜਿੱਥੇ ਜਿੱਥੇ ਸਤਲੋਜ ਦਰਿਆ ਆਨੰਦ ਦਾ ਕਿ ਜਿੱਥੇ ਜਿੱਥੇ ਉਹਨੇ ਨੁਕਸਾਨ ਕੀਤਾ ਖਾਸ ਕਰਕੇ ਨੋਚਾਂ ਦਾ ਜਿਹੜੇ ਜਿੱਥੋਂ ਬੰਨ ਟੁੱਟਾ ਉਹਦੇ ਅੰਦਰ ਬਾੜ ਵੀ ਔਰ ਬਾਹਰ ਬਾੜ ਵੀ ਗੱਟਾ ਮੰਡੀ ਗੱਟਾ ਮੰਡੀ ਕਾਸ ਵੀ ਬਹੁਤ ਵੱਡੇ ਟੋਵੇ ਪਏ ਹੋਇਆ ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਫੇਰ ਟੁੱਟਣ ਦਾ ਕਾਰਨ ਬਣ ਗਏ ਹੁਣ ਵੀ ਜੇ ਅੰਦਰਵਾਰ ਪਾਣੀ ਵਹਦਾ ਤੇ ਬਾਹਰਲੇ ਪਾਸੇ ਪਾਣੀ ਇੱਦਾਂ ਸਿੰਮਲ ਲੱਪੇਂਦਾ ਜਿੱਦਾਂ ਹੜ ਆਉਂਦਾ ਇਸ ਕਰਕੇ ਇਹ ਸਾਡੇ ਦੋ ਕੰਮ ਆ ਜਿਹੜੇ ਡ੍ਰੇਨ ਪਾਖ ਲਾਲ ਲੇਟਰਡ ਆ ਅਸੀਂ ਲਗਭਗ ਡੀਸੀ ਸਾਹਿਬ ਨੂੰ ਐਸਡੀਮ ਸਾਹਿਬ ਨੂੰ ਪਤਾ ਨਹੀਂ ਕਿੰਨੀ ਵਾਰੀ ਲੈਟਰ ਦੇ ਚੁੱਕੇ ਆ ਜਦੋਂ ਹੜ ਆਇਆ ਵਾ ਇਹ ਮਾਰਾ ਜੀ ਇਹ ਜਿਹੜੇ ਟੋਏ ਆ ਇਹਨਾਂ ਨੂੰ ਪੂਰਿਆ ਜਾਵੇ ਔਰ ਜਿਹੜੀਆਂ ਸਾਡੀਆਂ ਨੋਚਾਂ ਆ ਧੱਕਾ ਬਸਤੀ ਵਾਲੀ ਨੋਚ ਆ ਜਿੱਥੇ ਮੇਨ ਰਸਤਾ ਵੀ ਆ ਇਹ ਗਾੜੀ ਡੇਰਿਆਂ ਨੂੰ ਜਾਂਦਾ ਇਹ ਨਾਲ ਕਿ ਮੇਰੇ ਬੰਨਣ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ ਜੇ ਸਾਡਾ ਕੋਈ ਅਸੀਂ 18 ਤਰੀਕ ਦਾ ਧਰਨਾ ਲਿਖਿਆ ਇਸ ਦਿਨ ਦਫਤਰ ਸ਼ਾਹਕੋਟ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਾ ਬੂਟਾ ਵੱਲੋਂ ਸੂਬਾ ਕਮੇਟੀ ਦੇ ਵਿੱਚੋਂ ਇਹ ਧਰਨਾ ਜਿਹੜਾ ਲਿਖਿਆ ਗਿਆ ਵਾ 18 ਤਰੀਕ ਨੂੰ ਇੱਕ ਦਿਨ ਦਾ ਧਰਨਾ ਸੀ ਜਿਹੜਾ ਇਸ ਦਿਨ ਸ਼ਾਹਕੋਟ ਦੇ ਦਫਤਰ ਲਾਵਾਂਗੇ ਜੇ ਸਾਡੀਆਂ ਇਹ ਮਸਲਾ ਜਿਹੜੀਆਂ ਚਾਰ ਮਸਲਾ ਇਹਨਾਂ ਦਾ ਕੋਈ ਹੱਲ ਨਾ ਨਿਕਲਿਆ ਕਿਉਂਕਿ ਜਦੋਂ ਉਹਦਾ ਹੜ ਆਇਆ ਉਦੋਂ ਦੇ ਅਸੀਂ ਪ੍ਰਸ਼ਾਸਨ ਨਾਲ ਵੀ ਔਰ ਇੱਥੇ ਚਾਹੇ ਕੋਈ ਹੋਰ ਵੀ ਮੰਤਰੀ ਸ਼ੰਤਰੀ ਆਉਂਦਾ ਹਰੇਕ ਨੂੰ ਅਸੀਂ ਲਿਖਤੀ ਰੂਪ ਚ ਦਿੰਦੇ ਰਹੇ ਹਾਂ ਪਰ ਅਜੇ ਤੱਕ ਜਿਹੜੀਆਂ ਮੰਗਾਂ ਤਿਉਂ ਦੀ ਤਿਉਂ ਦੀਆਂ ਇਹਨਾਂ ਮੰਗਾਂ ਨੂੰ ਮੈਂ ਇਹ ਕਹੂੰਗਾ ਪ੍ਰਸ਼ਾਸਨ ਨੂੰ ਔਰ ਸਾਡੀ ਜੇ ਕੋਈ ਉੱਪਰ ਡੀਲ ਕਰ ਰਿਹਾ ਮੰਤਰੀ ਸਾਹਿਬਾਨ ਵੀ ਕਿ ਸਾਨੂੰ ਧਰਨਾ ਲਾਉਣ ਦੀ ਜਿਹੜੀ ਨੋਕਤ ਨਾ ਆਵੇ 18 ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸਾਡੀਆਂ ਮਸਲਾਂ ਦਾ ਹੱਲ ਕੀਤਾ ਜਾਵੇ ਉਹਨਾਂ ਅਗਲੀ ਬੁਲਾਰੇ ਸਾਡੇ ਜਿਹੜੇ ਮਾਸਟਰ ਨਰਮਲ ਸਿੰਘ ਜੀ ਆ ਉਹ ਤੁਹਾਨੂੰ ਦੱਸਣਗੇ ਇਸ ਮੰਡ ਕਿੱਦਿਆਂ ਹਾਂ ਜਿਹੜੀਆਂ ਸੜਕਾਂ ਉਹਨਾਂ ਦੀ ਕੀ ਹਾਲਤ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਸਾਲ ਵੀਰੋ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੜਕਾਂ ਦੀ ਜਿਹੜੀ ਹੈ ਉਹ ਜਿਉਂ ਦੀ ਤਿਉਂ ਤੁਰੀ ਆ ਰਹੀ ਹੈ 2019 ਦੇ ਵਿੱਚ ਬਹੁਤ ਵੱਡਾ ਹੜ ਆਇਆ ਸੀਗਾ ਆਪਾਂ ਸਾਰਿਆਂ ਨੇ ਉਹ ਸੰਤਾਪ ਝੋ ਗਿਆ ਸਰਕਾਰਾਂ ਨੇ ਲਾਰੇ ਲਾਈ ਰੱਖੇ ਆ ਸਰਕਾਰਾਂ ਬਦਲ ਗਈਆਂ ਨਵੀਆਂ ਆਈਆਂ ਇਹਨਾਂ ਨੇ ਵੀ ਲਾਰੇ ਲਾ ਲਾ ਕੇ ਸਾਨੂੰ ਇਸ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਕਿ ਸਾਨੂੰ ਹੁਣ ਕੋਈ ਸਖਤ ਐਕਸ਼ਨ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਖਿਲਾਫ ਲੈਣ ਦੇ ਲਈ ਮਜਬੂਰ ਕਰ ਦਿੱਤਾ ਹੈ ਗਿਲਾਈ 23 ਦੇ ਵਿੱਚ ਜਿਹੜਾ ਹੜ ਆਇਆ ਇਹਨੇ ਤੇ ਤੈ ਹੀ ਤੋੜ ਦਿੱਤੀਆਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਕਿਉਂਕਿ ਮੇਰੇ ਜਿੰਮੇ ਇਹ ਸੜਕਾਂ ਸੰਬੰਧੀ ਵਿਚਾਰ ਚਰਚਾ ਕਰਨ ਦੀ ਜ਼ਿੰਮੇਵਾਰੀ ਲੱਗੀ ਹੈ ਸੋ ਮੈਂ ਤਾਂ ਫੜਕ ਬਾਰੇ ਦੱਸੂਗਾ ਵੀ ਜਿਹੜੀ ਸੜਕ ਕੰਗਾ ਤੋਂ ਲੈ ਕੇ ਮੇਨ ਕੰਗ ਖੁਰਦ ਤੋਂ ਲੈ ਕੇ ਮਹਰਾਜਵਾਲਾ ਮੁੰਡੀ ਕਾਸੂ ਗੱਟਾ ਮੁੰਡੀ ਕਾਸੂ ਲੱਖੂ ਦੀਆਂ ਛੰਨਾ ਮੁੰਡੀ ਚੋਲੀਆਂ ਤੇ ਲਲਤੋਂ ਹੁੰਦੀ ਹੋਈ ਮਾਰਕ ਹਾਈਵੇ ਦੇ ਨਾਲ ਜੁੜਦੀ ਹੈ ਇਸ ਸੜਕ ਦੀ ਹਾਲਤ ਜਿਹੜੀ ਹੈ ਬਹੁਤ ਮੰਦੀ ਹੈ ਕੱਚੇ ਰਾਹ ਨਾਲੋਂ ਵੀ ਭੈੜੀ ਹੈ ਇਸ ਖੇਤਰ ਦੇ ਵਿੱਚ ਲੋਕ ਗੰਨਾ ਵੀ ਕਾਫੀ ਬੀਜਦੇ ਤੇ ਉਹ ਟਰਾਲੀਆਂ ਵੀ ਬਹੁਤ ਵੱਡੀਆਂ ਵੱਡੀਆਂ ਵਾਂ ਉਹ ਟਰਾਲੀਆਂ ਨੂੰ ਉੱਥੋਂ ਕੱਢਣਾ ਬਹੁਤ ਮੁਸ਼ਕਲ ਹੈ ਖਾਸ ਕਰਕੇ ਸਿਆਲ ਦੇ ਵਿੱਚ ਜਦੋਂ ਧੁੰਦਾਂ ਵੀ ਪੈਂਦੀਆਂ ਤੇ ਪਤਾ ਨਹੀਂ ਲੱਗਦਾ ਕਿੱਥੇ ਛੜਕ ਹੈਗੀ ਆ ਤੇ ਕਿੱਥੇ ਨਹੀਂ ਉਹ ਕੱਚੇ ਰਾਹੋਂ ਭੇੜੀ ਐ ਇਹ ਸਬੰਧ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਅਸੀਂ ਹੀਠਾਂ ਤੋਂ ਲੈ ਕੇ ਉੱਪਰ ਤੱਕ ਜਿੱਥੋਂ ਤੱਕ ਸਾਡੀ ਵਾਹ ਚੱਲੀ ਐ ਅਸੀਂ ਉਹ ਖਤੋਂ ਖਤਾਬਤ ਕੀਤੀ ਐ ਮਿਲਦੇ ਵੀ ਰਹੇ ਅਧਿਕਾਰੀਆਂ ਨੂੰ ਪਰ ਅਜੇ ਤੱਕ ਕਿਸੇ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ ਨਾ ਹੀ ਕਿਸੇ ਸਰਕਾਰੀ ਲੀਡਰ ਦੇ ਕਾਂਤੀ ਜੂੰ ਸਰ ਕੀ ਹੈ ਬਹੁਤ ਵੱਡੇ ਵੱਡੇ ਧਮਕ ਜੇ ਭਗਵਾਨ ਸਮਾਨ ਸਾਹਿਬ ਨਾਟਕਾਂ ਦੇ ਰੂਪ ਵਿੱਚ ਸਟੇਜਾਂ ਤੇ ਮਾਰੀ ਜਾ ਰਹੇ ਨੇ ਪਰ ਹਕੀਕਤ ਆਣ ਕੇ ਥੱਲੇ ਕੋਈ ਨਹੀਂ ਦੇਖ ਰਿਆ ਹਕੀਕਤ ਬਿਲਕੁਲ ਉਹਨਾਂ ਦੇ ਦਾਅਵਿਆਂ ਦੇ ਉਲਟ ਵਾ ਕੋਈ ਰੰਗਲਾ ਪੰਜਾਬ ਨਹੀਂ ਬਣ ਰਿਆ ਤੇ ਖੰਗਲਾ ਪੰਜਾਬ ਜਿਹੜਾ ਉਹ ਬਣਿਆ ਹੋਇਆ ਆਣ ਕੇ ਉਹ ਜਿਹੜਾ ਹਰ ਖੇਤਰ ਉੱਚ ਅਧਿਕਾਰੀ ਜਿਹੜੇ ਆਣ ਕੇ ਦੇਖ ਲੈਣ ਤੇ ਲੀਡਰ ਸਾਹਿਬਾਨ ਵੀ ਦੇਖ ਲੈਣ ਬੀ ਇਹ ਰੰਗਲਾ ਪੰਜਾਬ ਆ ਕਿ ਖੰਗਲਾ ਪੰਜਾਬ ਆ ਇਹ ਜਿਹੜਾ ਮੰਡ ਖੇਤਰ ਆ ਇਹ ਬਹੁਤ ਬੁਰੀ ਤਰ੍ਹਾਂ ਝੰਬਿਆ ਗਿਆ ਵਾ ਦੋ ਹੜ੍ਹਾਂ ਨੇ ਝੰਬ ਦਿੱਤਾ ਵਾ ਕਰਜ਼ੇ ਦੇ ਹੀਟ ਵੀ ਆ ਗਿਆ ਨਹੀਂ ਤਾਂ ਇਹ ਲੋਕ ਤਾਂ ਆਪ ਹੀ ਇਕੱਠੇ ਹੋ ਕੇ ਉਹ ਜੀਆਂ ਛੜਕਾ ਆਪ ਹੀ ਬੰਦਨਦੇ ਹੁੰਦੇ ਸੀ ਜਿਨ੍ਹਾਂ ਨੇ ਮੰਡ ਪਟਿਆ ਇੰਨਾ ਕੁਝ ਕੀਤਾ ਵਾ ਅਮਾਨਡ ਨੂੰ ਆਵਾਜ਼ ਕਰਦੇ ਵਿੱਚ ਹਰੀ ਕ੍ਰਾਂਤੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਕਿਉਂਕਿ ਇੱਥੇ ਕਾ ਹੀ ਹੁੰਦਾ ਸੀ ਫਸਲਾਂ ਤਾਂ ਹੁੰਦੀਆਂ ਹੀ ਨਹੀਂ ਸੀਗੀਆਂ ਇਹਨਾਂ ਨੇ ਆਪਣੇ ਹੱਥੀਂ ਇਹ ਮੰਡ ਨੂੰ ਪਟਕੇ ਇਹ ਆਵਾਜ਼ ਕੀਤੀ ਹੈ ਜ਼ਮੀਨ ਤੇ ਅੱਜ ਹਰਗੀਆਂ ਭਰੀਆਂ ਇੱਥੇ ਫਸਲਾਂ ਖੜੀਆਂ ਨੇ ਪਰ ਇਹਨਾਂ ਦੀ ਕਿਸਾਨਾਂ ਦੀ ਕੋਈ ਸਾਰ ਨਹੀਂ ਲੈ ਰਿਆ ਇਹਨਾਂ ਨੂੰ ਲੰਘਣ ਵਾਸਤੇ ਕੋਈ ਰਸਤਾ ਨਹੀਂ ਇਹਨਾਂ ਦੇ ਵਹੀਕਲ ਟੁੱਟਨੇ ਟੁੱਟ ਰਹੇ ਨੇ ਸੋ ਇਹਨੀਆਂ ਬੇਨਤੀਆਂ ਦੇ ਨਾਲ ਮੈਂ ਸਰਕਾਰ ਨੂੰ ਅਗਾਹ ਕਰਾਂਗਾ ਕਿ ਉਹ ਜਿਆਦੀ ਤੋਂ ਜਲਦੀ ਇਹ ਤੇ ਕੋਈ ਐਕਸ਼ਨ ਲਵੇ ਨਹੀਂ ਤੇ ਜੋ ਜੱਸੀਬੰਦੀ ਐਕਸ਼ਨ ਲੀਕੂਗੀ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਅਸ਼ੇਪਰਤਾਨ ਜੀ ਮੁਆਜਾ ਪਲਾ ਸਾਰੇ ਮਿਲ ਗਿਆ ਇੱਥੇ ਆਪਣੇ ਏਰੀਆ ਦੇ ਵਿੱਚ ਜਿੱਥੇ ਹੜਾ ਹੈ ਲੋਕੋ ਨਹੀਂ ਜੀ ਪਰ ਇਹ ਬਹੁਤ ਲੋਕਾਂ ਦਾ ਮਾਅਬਿਆ ਰਹਿੰਦਾ ਅੱਛਾ 6500 ਰੁਪਏ ਹੀ ਰਹਿੰਦਾ ਜਿਹੜਾ ਕਿ ਸਿਰਫ ਝੋਨਾ ਲਾਉਣ ਦਾ ਹੀ ਖਰਚ ਕਹਿੰਦੇ ਸੀ ਦੇਣਾ ਵਾ ਜੀ ਵੀ ਫਸਲ ਤਾਂ ਕੋਈ ਮਰੀ ਨਹੀਂ ਜੀ ਹਾਂ ਜੀ ਪਰ ਜਿੱਥੇ ਅਜੇ ਤੱਕ ਫਸਲਾਂ ਬੀਜੀਆਂ ਹੀ ਨਹੀਂ ਜਾ ਸਕੀਆਂ ਜੀ 6 ਮਹੀਨੇ ਲੰਘ ਗਏ ਨੇ ਜੀ ਉਹਨਾਂ ਨੂੰ ਕਈਆਂ ਨੂੰ ਜ 6500 ਵੀ ਨਹੀਂ ਮਿਲਿਆ ਤੇ ਜੇ ਮਿਲ ਗਿਆ ਤਾਂ ਉਹਨਾਂ ਨੂੰ ਤਾਂ ਪੂਰਾ ਮਾਅਬਿਆ ਚਾਹੀਦਾ ਉਹਨਾਂ ਦਾ 6500 ਜਾਂ 6800 ਨਾ ਨਿਕ ਜਾਣਾ ਜੀ ਉਹਨਾਂ ਦਾ ਜੋ ਇਹਨਾਂ ਨੇ ਕੁਝ ਘੱਟੋ-ਘੱਟ ਰੱਖਿਆ ਹੋਇਆ ਵਾ 15000 ਜਾਂ ਕਿੰਨਾ ਵੀ ਹੈ ਉਹ ਤੇ ਇਤੋਂ ਵੀ ਵੱਧ ਦੇ ਜੱਥੇ ਬੰਤੀਆਂ ਦੀ ਡਿਮਾਂਡ ਤੇ ਹੈਗੀ 50000 ਰੁਪਏ ਦਾ ਘੱਟੋ-ਘੱਟ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਅਸੀਂ ਕਦੂ ਦਾ ਵੀ ਦੇਣਾ ਤੇ ਮੁਰਗੀ ਦਾ ਵੀ ਦੇਣਾ ਕੀ ਤਾਂ ਲੱਗਦਾ ਸਾਰੇ ਮਿਲ ਕੇ ਪੈਸੇ ਜਮਾ। ਨਾ ਜੀ ਕੋਸ਼ਿਸ਼ ਨੀ। ਨਾ ਕੋਈ ਕਦੂ, ਨਾ ਕੋਈ ਮੁਰਗੀ, ਨਾ ਕੋਈ ਆਂਡਾ ਉਹ ਤਾਂ ਬਹੁਤ ਗੱਲਾਂ ਕਰਦਾ। ਉਹ ਤਾਂ ਸ਼ਟੇਤਿਆਂ ਤੋਂ ਨਾਟਕ ਕਰਨੇ ਜਾਣਦਾ ਵਾ। ਨਾਟਕ ਜਿਹੜਾ ਵਾ ਉਹ ਕਈ ਵਾਰੀ ਸਬੀਤ ਨਹੀਂ ਪੂਰੀ ਹੋ। ਉਹ ਤਾਂ ਸਟੇਜ ਦੀ ਕੰਮ ਹੁੰਦਾ ਤੇ ਦੇਖਣਾ ਤਾਂ ਆਣ ਕੇ ਧਰਤ ਤੇ ਚਾਹੀਦਾ ਥੱਲੇ ਸਾਡੇ ਖੇਤਾਂ ਚ ਸਾਡੀਆਂ ਛੜਾਂ ਚ ਸਾਡੇ ਬੰਨਾਂ ਤੇ ਆਣ ਕੇ ਤਾਂ ਦੇਖਣ ਆਹ ਸਾਰੇ ਕਿਸਾਨ ਜਿਹੜੇ ਉੱਥੋਂ ਦੇ ਬੈਠੇ ਬਹੁਤ ਬੁਰੀ ਤਰ੍ਹਾਂ ਇਹ ਪੀੜਤਾ ਦੋ ਹੜ੍ਹਾਂ ਦੇ ਤੇ ਇਹਨਾਂ ਦਾ ਹਾਂਜੀ ਗਰਾਉਂਡ ਲੈਵਲ ਤੇ ਕੋਈ ਨਹੀਂ ਆਣ ਕੇ ਚੈੱਕ ਕਰਦਾ ਰੰਗਲਾ ਪੰਜਾਬ ਚੰਡੀਗੜ੍ਹ ਬੈਠੇ ਬਣਾਈ ਜਾਂਦੇ ਆ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਪਰਮਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਕੂਸਲਾ ਉਹ ਆਪਣੇ ਵਿਚਾਰ ਪੇਸ਼ ਕਰਨਗੇ ਮਾਗਿਆਂ ਦੇ ਸਬੰਧ ਵਿੱਚ ਮੈਂ ਇੱਕ ਖਾਨ ਸੁਬਾਗੂ ਪਰਮਜੀਤ ਸਿੰਘ ਬਹਾਉ ਪਰ ਜਿਹੜਾ ਪ੍ਰਧਾਨ ਕਬੂਥਲਾ ਮੇਰੇ ਤੋਂ ਪਹਿਲਾਂ ਸਰਦਾਰ ਰਣਜੀਤ ਸਿੰਘ ਜੀ ਅਲੀਵਾਲ ਨੇ ਇਸ ਇਲਾਕੇ ਦੀ ਜਿਹੜੀਆਂ ਸਬੰਧਤ ਮੁੱਖ ਮੰਗਾਂ ਵਾ ਜਿਹੜੀਆਂ ਕਿ ਆਪਾਂ ਪਹਿਲਾਂ ਪ੍ਰਸ਼ਾਸਨ ਕੋਲ ਕਈ ਵਾਰ ਡੀਜੀਪੀ ਦਾ ਵੀ ਨੋਟਿਸ ਵੀ ਲਿਆਂਦੀਆਂ ਵਾ ਤੇ ਉਹਦੇ ਤੇ ਕੋਈ ਸੁਣਵਾਈ ਨਹੀਂ ਹੋਈ ਅੱਜ ਜਿਹੜਾ ਸਾਨੂੰ ਮਜਬੂਰ ਨੇ ਇੱਥੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਇੱਕ ਸੰਕੇਤਕ ਤਰਨਾ ਜਿਹੜਾ ਐਸਡੀਐਮ ਦਫ਼ਤਰ ਦੇ ਅੱਗੇ ਅਸੀਂ ਲਿਖਿਆ 18 ਤਰੀਕ ਦਾ ਸ਼ਾਹਕੋਟ ਦਾ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਇਹ ਸੰਕੇਕਤ ਨਹੀਂ ਹੋਣਾ ਇਸ ਤੋਂ ਸਾਡੇ ਜੇ ਮੰਗਾਂ ਜੇ ਪਹਿਲਾਂ ਮੰਨ ਲੈਣ ਜਾਣ ਤੇ ਜਾਂ ਫਿਰ ਧਰਨੇ ਵਾਲੇ ਦਿਨ ਸਾਨੂੰ ਵਿਸ਼ਵਾਸ ਦਿਵਾ ਕੇ ਮੰਗਾਂ ਮੰਨੀਆਂ ਨਾ ਗਈਆਂ ਤਾਂ ਅਸੀਂ ਇਸ ਤੋਂ ਵੱਡਾ ਕੋਈ ਐਕਸ਼ਨ ਕਰਾਂਗੇ ਕਿਉਂਕਿ ਆਪ ਜੀ ਨੇ ਦੇਖਿਆ ਕਿ ਇੱਥੇ ਇਸ ਇਲਾਕੇ ਦੇ ਵਿੱਚ ਜਿੱਥੇ ਭੰਕਰ ਹੜ ਆਇਆ ਵਾ ਹੜ ਦੇ ਨਾਲ ਕਈ ਜਾਨਾਂ ਵੀ ਗਈਆਂ ਅਤੇ ਜਿਹੜੀਆਂ ਜ਼ਮੀਨਾਂ ਵਾ ਉਹ ਖੁਰਦਪੁਰਦ ਹੋ ਗਈਆਂ ਵਾ ਤੇ ਜਿਨ੍ਹਾਂ ਦੇ ਵਿੱਚ ਅੱਜ ਤੱਕ ਵੀ ਉਹ ਖੇਤੀ ਨਹੀਂ ਹੋ ਸਕੀ। ਕਈਆਂ ਜਗ੍ਹਾ ਦੇ ਵਿੱਚ ਦੋਰੀ ਖੇਤੀ ਜਿਹੜੀ ਕੀਤੀ ਸੀ ਸਰਕਾਰ ਨੇ ਕਹੇ ਵੀ ਅਸੀਂ ਤੁਹਾਨੂੰ ਲਵਾਈ ਵੀ ਦਵਾਂਗੇ ਮੁਆਵਜ਼ਾ ਸਾਡਾ ਡਬਲ ਮੁਆਵਜ਼ਾ। ਦਿੱਲੀ ਜੀ ਤਰਤੇ ਤੁਸੀਂ ਵਾਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਦਿੱਲੀ ਦੇ ਤਰਤੇ ਤੁਹਾਨੂੰ ਮੁਆਵਜ਼ਾ ਦੇਵਾਂਗੇ ਜਿੱਦਾਂ ਉੱਥੇ ਦਿੱਲੀ 'ਚ ਦਿੰਦੇ 40000 ਦਿੰਦੇ ਜਾਂ 50000 ਦਿੰਦੇ ਆ। ਤੇ ਸਾਡੀ ਮੁੱਖ ਮੰਗ ਇਹ ਆ ਕਿ ਜਿਹੜਾ ਹੜਾ ਦੇ ਨਾਲ ਸਾਡਾ ਜਿਹੜਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਵਾ ਉਹ ਸਾਨੂੰ ਫੌਰੀ ਮੁਆਵਜ਼ਾ ਦਿੱਤਾ ਜਾਵੇ ਭਗਵੰਤ ਮਾ ਜੀ ਤੁਸੀਂ ਐਲਾਨ ਕੀਤਾ ਸੀ ਕਿ ਗਰਦੌਰੀਆਂ ਤੋਂ ਪਹਿਲਾਂ ਮੈਂ ਮੁਆਵਜ਼ਾ ਦੇ ਦੇਣਾ ਪਰ ਤੁਹਾਨੂੰ ਇਥੇ ਅਸੀਂ ਜਾਦ ਕਰਾਉਣਾ ਚਾਹੁੰਦੇ ਹਾਂ ਤੁਸੀਂ ਇਸ ਇਲਾਕੇ ਦੇ ਵਿੱਚ ਮੋਟਰਬੋਰਡ ਦੇ ਵਿੱਚ ਬੈਠ ਕੇ ਉਸੇ ਜ਼ਮੀਨਾਂ ਦੇ ਵਿੱਚ ਬੈਠ ਕੇ ਜਿਨ੍ਹਾਂ ਦਾ ਅਸੀਂ ਅੱਜ ਮੁਆਵਜ਼ਾ ਮੰਗ ਰਹੇ ਪਜਾਮਾ ਲਬੇੜ ਕੇ ਬੈਠੇ ਸੀ ਤੇ ਦੱਸਿਆ ਸੀ ਕਿ ਮੁਰਗੇ ਦਾ ਵੀ ਐਲਾਨ ਕਰਾਂਗੇ ਮੁਆਵਜ਼ੇ ਦਾ ਦਵਾਂਗੇ ਤੁਹਾਨੂੰ ਪਰ ਇਥੇ ਕਈ ਜਾਨਾਂ ਚਲ ਗਈਆਂ ਛੋਟੇ ਛੋਟੇ ਇਸ ਦੋਬੇ ਖੇਤ ਦੇ ਵਿੱਚ ਬੱਚਿਆਂ ਦੀ ਜਾਨਾਂ ਗਈਆਂ ਘਰ ਰੁੜ ਗਿਆ ਅੱਜ ਤੱਕ ਤਾਂ ਇਹ ਹੀ ਕਰਾਂ ਦਾ ਜਾਂ ਪੈੜੀਆਂ ਦਾ ਜਮੀਨਾਂ ਦਾ ਮੁਆਵਜ਼ਾ ਨਹੀਂ ਪਸ਼ੂਆਂ ਦਾ ਮੁਆਵਜ਼ਾ ਨਹੀਂ ਦਿੱਤਾ ਤੇ ਮੁਰਗੀ ਤੋਂ ਅਸੀਂ ਤੁਹਾਡੇ ਤੋਂ ਕੀ ਆਸ ਰੱਖਦੇ ਆ ਤੇ ਅਸੀਂ ਤੁਹਾਨੂੰ ਫੇਰ ਚੇਤਾਵਨੀ ਦਿੰਦੇ ਆ ਕਿ ਸਾਨੂੰ ਜਿੱਥੇ ਬਾਰਡਰਾਂ ਦੇ ਲੜਾਈਆਂ ਲੜਦੀਆਂ ਪੈ ਰੀਆਂ ਉਹਨਾਂ ਤੁਹਾਡੇ ਇਸ ਸਰਕਾਰ ਦੇ ਵਿੱਚ ਜਿਹੜਾ ਕਿ ਅਸੀਂ ਵੋਟਾਂ ਪਾ ਕੇ ਤੁਹਾਨੂੰ ਬੜੇ ਸਦਰਾਂ ਦੇ ਨਾਲ ਲਿਆਂਦਾ ਵਾ ਕਿ ਸਾਡੇ ਜਿਹੜੇ ਮਸਲੇ ਪੈਦ ਦੇ ਆਧਾਰ ਤੇ ਹੋਣਗੇ ਪਰ ਕੋਈ ਵੀ ਇਦਾਂ ਨਹੀਂ ਹੋਇਆ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਵਾ ਇਹ ਹੜਾ ਤੋਂ ਬਾਅਦ ਤਰ੍ਹਾਂ ਤੋਂ ਸਾਨੂੰ ਮੁਆਵਜ਼ਾ ਮਿਲਦਾ ਰਿਹਾ ਵਾ ਇਸ ਵਾਰ ਬਹੁਤ ਬਹਾਨੇ ਬਣਾਏ ਜਾ ਰਹੇ ਆ ਇਹ ਜ਼ਮੀਨ ਪੰਚਾਇਤੀ ਆ ਆਬਾਦਕਾਰਾਂ ਦੀ ਆ ਕੁਛ ਆ ਤੇ ਤੁਸੀਂ ਜਿਹੜਾ ਕੇਂਦਰ ਸਰਕਾਰ ਵਾਲਾ ਮੁਆਵਜ਼ਾ ਵਾ ਉਹ ਵੀ ਨਹੀਂ ਸਾਨੂੰ ਦੇ ਰਹੇ ਕਿਉਂਕਿ ਅਸੀਂ ਤੁਹਾਨੂੰ ਚੇਤਾਵਨੀ ਦਿੰਦੇ ਆ ਕਿ ਅੱਜ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਨੂੰ ਫੌਰੀ ਮੁਆਵਜ਼ਾ ਮਿਲੇ ਆ ਇਸ ਵਾਰ ਤੁਹਾਡਾ ਮੁਆਵਜ਼ਾ ਨਹੀਂ ਮਿਲਿਆ ਅਸੀਂ ਇਹ ਜਿਹੜੀ ਲੜਾਈ ਆ ਜਿੱਥੇ ਦਿੱਲੀ ਦੇ ਬਾਰਡਰਾਂ ਤੇ ਲੜ ਰਹੇ ਆ ਅਸੀਂ ਪੰਜਾਬ ਦੇ ਵਿੱਚ ਵੀ ਵੱਡੀ ਮਹਿੰਮ ਛੜਾਂਗੇ